ਹਾਂਜੀ ਜਨਾਬ।
ਦਲਜੀਤ, ਹੋਰ ਕੀ ਹਾਲ?
ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ।
ਕੀ ਬਣ ਡਿਆ?
ਕੁੱਖ ਨਹੀਂ ਯਾਰ, ਧੁੱਪ ਸੀ, ਮੈਂ ਕਿਹਾ ਢੱਕ ਦੇਣਾ ਪੱਠਿਆਂ ਨੂੰ।
ਅੱਛਾ।
ਹਾਂ।
ਤਾਂ ਬਣੀ ਗੱਲ ਪੈਸਿਆਂ ਦੀ ਕਿ ਨਹੀਂ?
ਦਲਜੀਤ, ਗੱਲ ਤੇ ਬਣ ਗਈ ਆ ਪੈਸਿਆਂ ਦੀ।
ਹਾਂਜੀ।
ਰੁਪਈਆ 4 ਲੱਖ ਇਕੱਠਾ ਹੋ ਗਿਆ।
ਯਾਰ, 4 ਲੱਖ ਅਜੇ ਵੀ? ਉਹ ਨਾ ਕਰੋ ਇਦਾਂ, ਤੁਸੀਂ ਤੰਗ ਕਰਨ ਡਏ ਹੋ ਮੈਨੂੰ ਹੁਣ।
ਨਹੀਂ ਦਲਜੀਤ, ਤੈਨੂੰ ਤੰਗ ਨਹੀਂ ਕਰਨ ਡੇ ਅਸੀਂ। ਮੈਂ ਨਾ ਬੜਾ ਹੀ ਜ਼ੋਰ ਲਾ ਕੇ ਸਾਰੇ ਬੰਨਿਓ ਤੇ 4 ਕੁ ਲੱਖ ਇਕੱਠਾ ਕੀਤਾ ਆ, 3 ਲੱਖ ਰਹਿ ਗਿਆ, ਉਹ ਵੀ ਦੋਵਾਂ ਤਿੰਨਾਂ ਦਿਨਾਂ 'ਚ ਹੋ ਜਾਣਾ ਆ। ਤੇ ਜਿਹਨੂੰ ਵੀ ਕਹਿਣਾ ਨਾ ਮੈਂ, ਉਹ ਇਹੋ ਕਹਿੰਦਾ ਕਿ ਪੈਸੇ ਭਾਜੀ ਦਾਣੇ ਮੰਡੀ ਸੁੱਟ ਕੇ ਤੇ ਫਿਰ ਤੁਹਾਨੂੰ ਦੇ ਦਿਆਂਗੇ। ਤੇ ਹੈ ਤੇ ਵੀ ਗੱਲ ਇਹ ਠੀਕ ਹੀ ਆ ਯਾਰ।
ਗੱਲ ਪਤਾ ਕੀ ਆ? ਹਾਂ। ਤੁਸੀਂ ਮੈਨੂੰ ਖਰਾਬ ਕਰਨ ਡਏ ਹੋ, ਇਹ ਗਲਤ ਗੱਲ ਆ ਤੁਹਾਡੇ ਲਈ।
ਦਲਜੀਤ, ਖਰਾਬ ਵਾਲੀ ਗੱਲ ਕੋਈ ਨਹੀਂ ਯਾਰ, ਹੁਣ ਮੈਂ ਵੀ ਮਜਬੂਰ ਆ, ਪੈਸੇ ਮੈਨੂੰ ਲੱਭੇ ਨਹੀਂ ਜਿਹੜੇ ਮੈਂ ਕਮੇਟੀ ਵਾਲੇ ਲੈ ਕੇ ਆਇਆ ਸੀ, ਤੇ ਗਲਤੀ ਤੇ ਮੇਰੀ ਆ।
ਯਾਰ, ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ, ਪੈਸੇ ਘਰੋਂ ਗਏ ਕਿੱਥੇ ਆ?
ਉਹ ਯਾਰ, ਉਹ
ਕਿਹੜੇ ਮੈਂਬਰ ਨੇ ਚੋਰੀ ਕੀਤੇ ਫਿਰ? ਘਰ ਪਤਾ ਹੋਊ ਤੁਹਾਨੂੰ।
ਦਲਜੀਤ, ਉਹ ਤੇ ਭਸੂੜੀ ਪਈ ਦੀ ਆ ਸਾਡੇ ਘਰ, ਸਾਰੇ ਜੀ ਇੱਕ ਦੂਸਰੇ ਨਾਲ ਲੜਨ ਡੇ ਦੇ ਆ, ਇੱਕ ਦੂਜੇ ਦਾ ਨਾਂ ਲਾਣ ਡੇ ਦੇ ਆ, ਤੇ ਸਾਨੂੰ ਤੇ ਆਪ ਸਮਝ ਨਹੀਂ ਆਉਣ ਡਈ।
ਨਾਂ ਤਾਂ ਲਾਉਣ ਡੇ ਹੋ, ਪਤਾ ਤੇ ਕਰੋ ਕਿ ਕਿਹਨੇ ਚੁੱਕੇ ਆ।
ਹੁਣ ਯਾਰ ਕਿਹਨੂੰ ਕਹਿ ਦਈਏ? ਸਾਰਿਆਂ ਨੂੰ ਤੇ ਕਹਿ ਦਿੱਤਾ ਆ ਕਿ ਤੂੰ ਚੁੱਕੇ ਆ।
ਕਹਿਣਾ ਕਿਹਨੂੰ, ਚਾਰ ਜੀ ਤੁਸੀਂ ਘਰ ਦੇ, ਆਪਸ ਵਿੱਚ ਬਹਿ ਕੇ ਗੱਲ ਕਰ ਲਓ। ਉਹ ਨਾਲੇ ਮੇਰੀ ਸੁਣੋ ਗੱਲ, ਚਲੋ 4 ਲੱਖ ਤਾਂ ਦਿਓ, ਮੈਂ ਤੇ ਵਿਆਜ ਭਰਾਂ।
ਚੱਲ ਤੈਨੂੰ ਮੈਂ 4 ਲੱਖ ਦੇ ਦਿੰਦਾ ਤੇ ਬਾਕੀ ਜਿਹੜਾ ਤਿੰਨ ਵਾ ਤੇ
ਉਹ ਇਹ ਗੱਲ ਹੈਗੀ ਤੁਹਾਡੀ ਗਲਤ। ਮੇਰੀ ਸੁਣੋ ਗੱਲ, ਮੈਂ ਪੈਸੇ ਪੂਰੇ ਲੈਣੇ ਆ। ਹੁਣ ਤੁਸੀਂ 4 ਲੱਖ ਦੇ ਦੋਗੇ, ਬਾਅਦ ਚ ਕਹਿ ਦੋਗੇ 3 ਲੱਖ 2 ਮਹੀਨੇ ਬਾਅਦ ਲੈ ਲੇ, ਇਹ ਗੱਲ ਨਹੀਂ ਹੈ ਬਣਨੀ।
ਉਹ ਨਹੀਂ ਦਲਜੀਤ, 2 ਮਹੀਨੇ
ਉਹ ਨਹੀਂ ਨਹੀਂ ਭਾਜੀ, ਆਹ ਗੱਲ ਗਲਤ ਵਾ। ਪੈਸੇ ਲੈਣੇ ਮੈਂ ਪੂਰੇ, ਭਾਵੇਂ ਮੈਨੂੰ 2 ਦਿਨ ਹਟ ਕੇ ਦੇ ਦਿਓ, ਸਿੱਧੀ ਗੱਲ ਵਾ।
ਮੇਰੀ ਗੱਲ ਨੂੰ ਸਮਝ, ਜਿਹੜਾ ਚਾਰ ਮੇਰੇ ਕੋਲ ਹੈਗਾ ਇਕੱਠਾ, ਉਹ ਤੇ ਲੈ ਜਾ ਹਾਂ ਤੂੰ।
ਮੇਰੀ ਤੁਸੀਂ ਦੱਸੋ ਨਾ ਵੀ ਕਦੋਂ ਦੇਣੇ ਆ, ਇਹ ਗੱਲ
ਬਾਕੀ ਜਿਹੜਾ ਤਿੰਨ ਵਾ, ਉਹ ਵੀ ਤੈਨੂੰ ਮੈਂ ਦੋਵਾਂ ਤਿੰਨਾਂ ਦਿਨਾਂ 'ਚ, ਚਾਰਾਂ ਦਿਨਾਂ 'ਚ ਕਰ ਦੇਣਾ।
ਕੋਈ ਗੱਲ ਨਹੀਂ, 3 ਦਿਨ ਲੱਗਣੇ ਨਾ ਹੋਰ, 3 ਦਿਨਾਂ ਬਾਅਦ 7 ਲੱਖ ਰੁਪਈਆ ਦੇ ਦਿਓ, 3 ਦਿਨ ਮੈਂ ਕੱਟ ਲੈਣਾ।
ਦਲਜੀਤ, ਤੂੰ ਮੇਰੀ ਗੱਲ ਨਹੀਂ ਸਮਝਣ।
ਨਹੀਂ, ਮੈਂ ਗੱਲ ਨਹੀਂ ਸਮਝਣੀ, ਠੀਕ ਹੈ ਨਾ? ਮੈਂ ਇਹ ਕੰਮ ਨਹੀਂ ਕਰਨਾ ਬਾਰ-ਬਾਰ ਤੁਹਾਡੇ ਫੇਰੇ ਮਾਰੀ ਜਾਵਾਂ, ਠੀਕ ਹੈ ਨਾ?
ਚਾਰ ਤੇ ਲੈ
ਉਹ ਨਹੀਂ, ਚਾਰ ਨਹੀਂ ਮੈਂ ਕਰਨਾ, ਮੇਰੀ ਸੁਣ ਲਓ ਗੱਲ, ਇਦਾਂ ਨਹੀਂ ਇਹ ਪੈਸੇ ਲੈਣੇ ਮੈਂ। ਜਿਹੜੀ ਮੈਂ ਤੁਹਾਨੂੰ ਗੱਲ ਕਹਿਣ ਲੱਗਾ, 3 ਦਿਨ ਬਾਅਦ ਮੈਂ ਘਰ ਆ ਜਾਊਂਗਾ ਤੇ ਆ ਕੇ ਪੈਸੇ ਖੜਨੇ ਮੈਂ, ਠੀਕ ਹੈ ਨਾ?
ਚੱਲ ਠੀਕ ਹੈ ਯਾਰ, ਤੇਰੀ ਮਰਜ਼ੀ। ਮੈਂ ਤੇ ਕਹਿਣ ਡਿਆ ਕਿ ਜਿਹੜਾ ਚਾਰ ਪਿਆ ਘਰ, ਉਹ ਲੈ ਜਾ। ਜਿੱਦਾਂ ਸੱਤ ਗਵਾਚਾ ਸੀ ਪਹਿਲੇ, ਤੇ ਉਹ ਵੀ ਚਾਰ ਗਵਾਚ ਜੂਗਾ, ਫਿਰ ਮੈਂ ਕੀ ਕਰਾਂਗਾ? ਇਹ ਮੰਨਣ ਨਹੀਂ ਡਿਆ। ਚੱਲ ਤੇਰੀ ਮਰਜ਼ੀ ਭਰਾਵਾ।
ਉਹੀ ਗੱਲਾਂ ਖਰਾਬ ਕਰਨ ਵਾਲੀਆਂ, 4 ਲੱਖ ਲੈ ਜਾ। ਜੇ 3 ਦਿਨ ਤੱਕ 3 ਲੱਖ ਰੁਪਈਆ ਮਿਲ ਗਿਆ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ, ਚਾਰ ਬੰਦੇ ਲੈ ਕੇ ਫੇਰ ਹੀ ਤੁਹਾਡੇ ਘਰ ਆਊਂਗਾ।
ਪਰਮੀਤ ਨਾਲ ਕਰਨਾ ਗੱਲ। ਇਹ ਅਰਮਾਨ ਨਾਲ ਬੈਠੇ ਆ ਘਰ, ਇਹਨਾਂ ਨੂੰ ਟੈਨਸ਼ਨ ਹੀ ਕੋਈ ਨਹੀਂ। ਪਰਮੀਤ, ਪਰਮੀਤ, ਪਰਮੀਤ।
ਹਾਂਜੀ।
ਤੁਸੀਂ ਇੱਥੇ ਗੱਦੀਆਂ ਸੈੱਟ ਕਰਨ ਡੇ ਦੇ ਹੋ ਤੇ ਹਵੇਲੀ ਦਲਜੀਤ ਆਇਆ ਦਾ ਸੀ।
ਅੱਛਾ।
ਗੱਲ ਨਹੀਂ ਮੈਨੂੰ ਕਰਨ ਦੇਣ ਡਿਆ ਉਹ। ਮੈਂ ਉਹਨੂੰ ਕਿਹਾ ਵੀ 4 ਲੱਖ ਰੁਪਈਆ ਹੈਗਾ ਤੇ ਉਹ ਲੈ ਜਾ।
ਤੇ ਉਹਨੂੰ ਕਿਹਾ ਸੀ 2 ਦਿਨ ਰੁਕ ਜਾ, ਤੇ ਹੁਣੇ ਹੀ ਆ ਗਿਆ।
ਪਰਮੀਤ, ਅਗਲੇ ਨੇ ਪੈਸੇ ਲੈਣੇ ਆ, ਜਦੋਂ ਮਰਜ਼ੀ ਆ ਜਿਓ, ਉਹਦੀ ਮਰਜ਼ੀ ਆ। ਕਹਿ ਥੋੜਾ ਸਕਨੇ ਵੀ ਕਿਉਂ ਆਇਆ। 20-20 ਉਹ ਗੱਲਾਂ ਕਰਕੇ ਗਿਆ ਮੇਰੇ ਨਾਲ। ਤੇ ਕੋਈ ਥੋੜੀ ਜਿਹੀ ਟੈਨਸ਼ਨ ਲਵੋ ਦਿਮਾਗ ਤੇ, ਕੋਈ ਹੱਲ ਕੱਢੋ ਬਾਕੀ ਪੈਸਿਆਂ ਦਾ, ਕਿ ਜਾਂ 4 ਲੱਖ ਰੁਪਈਆ ਇਕੱਠਾ ਕਰ ਲਿਆ ਤੇ ਬਸ ਹੁਣ ਚੁੱਪ ਸਾਰੇ ਜਾਣੇ। ਜੋਬਨ ਵੀ ਰਮਾਨ ਨਾਲ ਬੈਠਾ, ਤੁਸੀਂ ਵੀ ਰਮਾਨ ਨਾਲ ਬੈਠੇ।
ਰਮਾਨ ਹੁਣ 4 ਲੱਖ ਕਰ ਤੇ ਦਿੱਤਾ, ਹੁਣ 3 ਲੱਖ ਤੁਸੀਂ ਕਰ ਲੋਗੇ ਤਾਂ ਫਿਰ ਫੜ ਕੇ।
ਪਰਮੀਤ, 3 ਲੱਖ ਮੈਂ ਕਿੱਥੋਂ ਕਰਾਂ? ਲਵਲੀ ਨੂੰ ਕਿਹਾ ਸੀ ਉਹ, ਤੇ ਉਹਨੇ ਵੀ ਇਹੋ ਗੱਲ ਕਹਿ ਦਿੱਤੀ ਕਿ ਭਾਜੀ ਝੋਨਾ ਮੰਡੀ ਸੁੱਟਾਂਗਾ ਤੇ ਫੇਰ ਆੜ੍ਹਤੀਏ ਕੋਲੋਂ ਪੈਸੇ ਲੈ ਕੇ ਦਾਂਗਾ।
ਤੇ ਹੁਣ ਫਿਰ ਦੱਸੋ ਮੈਂ ਕੀ ਕਰਾਂ? ਮੈਂ ਕਿਹਦੇ ਕੋਲ ਮੰਗਾਂ ਪੈਸੇ ਜਾ ਕੇ? ਮੈਨੂੰ ਵੀ ਦੱਸ ਦਿਓ ਨਾ।
ਹੋਰ ਦੋਵਾਂ ਤਿੰਨਾਂ ਨੂੰ ਕਿਹਾ ਸੀ, ਉਧਰ ਮੈਂ ਸਰਪੰਚ ਨੂੰ ਨਹੀਂ ਫੋਨ ਕੀਤਾ ਤੇਰੇ ਸਾਹਮਣੇ, ਉਹਨੇ ਵੀ ਇਹੋ ਗੱਲ ਕਹੀ ਸੀ ਮੈਨੂੰ।
ਉਹ ਥੋੜੇ ਬਹੁਤੇ ਪੈਸੇ ਹੁੰਦੇ ਮਦਦ ਕਰ ਦਿੰਦਾ, ਲੱਖਾਂ ਦੇ ਹਿਸਾਬ ਨਾਲ ਕੋਈ ਮਦਦ ਨਹੀਂ ਕਰਦਾ। ਮੰਮੀ ਹੋਣੀ ਆ ਜਾਂ ਜੋਬਨ ਹੀ ਆ ਜਿਹਨੇ ਕਰਤੇ 2 ਲੱਖ ਰੁਪਏ ਦੇ ਦਿੱਤੇ ਦੋਵਾਂ ਨੇ।
ਤੇ ਫਿਰ ਮੈਂ ਹੁਣ ਬੇਇੱਜ਼ਤੀ ਕਰਾਈ ਜਾਵਾਂ ਉਹਦੇ ਕੋਲੋਂ?
ਬੇਇੱਜ਼ਤੀ ਕਾਹਦੀ ਕਰਾਉਣੀ ਆ? ਹੁਣ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਜੇ ਉਹਨੂੰ ਪਤਾ ਲੱਗ ਗਿਆ ਹਫ਼ਤੇ ਦਾ ਟਾਈਮ ਲੈ ਲਓ ਸਿੱਧਾ ਹੀ, ਵੀ ਰੋਜ਼ ਰੋਜ਼ ਘਰ ਨਾ ਆਇਆ ਕਰ ਤੇ ਤੈਨੂੰ ਹਫ਼ਤੇ ਤੱਕ ਪੈਸੇ ਕਰਕੇ ਦੇ ਦਿੰਦੇ ਆ। ਤੁਸੀਂ 2 ਦਿਨ ਉਹਨੂੰ ਇਦਾਂ ਕਹਿ ਦਿੱਤਾ ਜਿੱਦਾਂ ਘਰੋਂ ਅੰਦਰੋਂ ਪੈਸੇ ਫੜ ਕੇ ਤੁਸੀਂ ਉਹਨੂੰ ਦੇ ਦੇਣੇ ਹੁੰਦੇ।
ਚੱਲ ਹੁਣ ਕੀ ਕਰੀਏ ਫਿਰ ਦੱਸ?
ਤੇ ਹੁਣ ਉਹ ਕੀ ਕਹਿੰਦਾ ਹੈ?
ਉਹ ਕਹਿੰਦਾ ਮੈਨੂੰ ਦੋਵਾਂ ਤਿੰਨਾਂ ਦਿਨਾਂ 'ਚ ਪੈਸੇ ਕਰਕੇ ਦਿਓ। ਮੈਂ ਉਹਨੂੰ ਬਥੇਰਾ ਕਿਹਾ ਸੀ, ਮੈਂ ਕਿਹਾ ਜਿਹੜੇ ਪੈਸੇ ਘਰ ਪਏ ਆ 4 ਲੱਖ ਰੁਪਈਆ ਉਹ ਤੇ ਲੈ ਜਾ, ਜਾਂ ਉਹ ਵੀ ਗਵਾਚ ਜਾਣਗੇ ਤੇ ਫਿਰ ਵੇਖਦਾ ਰਹੇਗਾ।
ਤੇ ਉਹਨੇ ਖੜਿਆ ਨਹੀਂ ਹੋਣਾ।
ਨਾ, ਉਹ ਕਹਿੰਦਾ ਨਾ, ਚਾਰ ਦੇ ਕੇ ਤੇ ਤਿੰਨ ਤੁਸੀਂ ਫਿਰ 2-3 ਮਹੀਨੇ ਵਿੱਚ ਪਾ ਦੋਗੇ, ਤੇ ਮੈਂ ਇਕੱਠੇ ਪੈਸੇ ਲੈਣੇ ਆ।
ਤੁਸੀਂ ਦੱਸੋ ਹੁਣ ਵੀ ਕਿੱਥੋਂ ਕਰਨਾ 3 ਲੱਖ ਰੁਪਏ?
ਚੱਲ ਕੋਈ ਨਹੀਂ, ਮੈਂ ਜੋਬਨ ਨੂੰ ਕਿਹਾ ਸੀ, ਮੈਂ ਵੀ ਲਵਲੀ ਨੂੰ ਤੂੰ ਵੀ ਕਿਹਾ।
ਅੱਛਾ।
ਮੈਂ ਤੇ ਆਖਿਆ ਆ ਤੇ ਤੂੰ ਵੀ ਕਿਹਾ, ਤੂੰ ਵੀ ਜ਼ੋਰ ਪਾ ਉਹਨੂੰ। ਮੇਰੇ ਨਾਲੋਂ ਵੱਧ ਨਾ ਉਹ ਜੋਬਨ ਦੀ ਮੰਨਦਾ, ਉਹ ਇਕੱਠੇ ਜੀ ਪੜ੍ਹੇ ਦੇ ਆ। ਤੇ ਮੈਂ ਕਿਹਾ ਸੀ ਜੋਬਨ ਨੂੰ, ਤੂੰ ਪੁੱਛਣਾ ਜੋਬਨ ਨੂੰ ਕੀ ਗੱਲ ਹੋਈ ਆ ਉਹਦੇ ਨਾਲ ਕੋਈ ਗੱਲ।
ਆ ਕੋਈ ਗੱਲ ਨਹੀਂ, ਜੋਬਨ ਦੀ ਮੰਨਦਾ ਨਾ ਤੇ ਜੋਬਨ ਇੱਕ ਵਾਰੀ ਕਹੇਗਾ ਸ਼ਾਇਦ ਦੇ ਵੀ ਦੇਵੇ। ਲੱਖ ਕਰ ਦੂਗਾ, 5 ਲੱਖ ਹੋਣਾ, 2 ਲੱਖ ਫਿਰ ਸਾਡਾ ਘਟਣ ਡਿਆ। ਹੁਣ 3 ਲੱਖ ਤਾਂ ਦੇਣਾ ਨਹੀਂ।
ਤੇ ਬਾਕੀ ਇਹ ਗੱਲ ਇਹ ਆ ਕਿ ਤੁਸੀਂ ਨਾ ਥੋੜੀ ਜਿਹੀ ਟੈਨਸ਼ਨ ਲਓ। ਤੂੰ ਵੀ ਜੋਤ ਨੂੰ ਵੀ ਕਹਿ, ਜੋਬਨ ਨੂੰ ਵੀ ਕਹਿ, ਚਲੋ ਉਹਨਾਂ 2 ਲੱਖ ਰੁਪਈਆ ਤੇ ਕਰ ਹੀ ਦਿੱਤਾ ਆ, ਪਰ ਹੋਰ ਵੀ ਹੱਥ ਪੱਲਾ ਕਿਤੇ ਮਾਰੀਏ। ਦੇਖ ਪਰਮੀਤ, ਜੇ ਉਦਣ ਤੁਸੀਂ ਪੈਸੇ ਸਾਂਭੇ ਹੁੰਦੇ ਤੇ ਅੱਜ ਆਹ ਦਿਨ ਤੇ ਨਾ ਦੇਖਣਾ ਪੈਂਦਾ ਮੈਨੂੰ। ਪਤਾ ਕਿੰਨੀਆਂ ਗੱਲਾਂ ਕਰਕੇ ਗਿਆ ਪਰਮੀਤ।
ਤੁਸੀਂ ਫੇਰ ਉਹੀ ਗੱਲਾਂ ਕਰਨ ਡਏ ਪਏ ਵੀ ਉਦਣ ਪੈਸੇ ਨਾ ਸਾਂਭੇ ਹੁੰਦੇ। ਸਾਂਭਣ ਨੂੰ ਪੈਸੇ ਤੁਸੀਂ ਵੀ ਸਾਂਭ ਸਕਦੇ ਸੀ।
ਮੇਰੀਆਂ ਅੱਖਾਂ ਨਹੀਂ ਸਾਹਮਣੇ ਹੁੰਦੀਆਂ ਉਹਦੇ, ਜਦੋਂ ਵੀ ਉਹ ਆਂਦਾ।
ਮੈਂ ਨੀਵੀਂ ਪਾ ਕੇ ਗੱਲ ਕਰਨਾ ਉਹਦੇ ਨਾਲ, ਕਿਉਂ ਮੇਰੀ ਗਲਤੀ ਆ? ਅਗਲੇ ਦਾ ਕੋਈ ਕਸੂਰ ਹੀ ਨਹੀਂ। ਮੈਨੂੰ ਹੁਣ ਉਹਦੀਆਂ ਗੱਲਾਂ ਸੁਣਨੀਆਂ ਹੀ ਪੈਣੀਆਂ ਨਾ। ਉਹਨੇ ਤੇ ਕਮੇਟੀ ਪਾਈ ਸੀ, ਕੀ ਪਤਾ ਕਿੱਦਾਂ ਪੈਸੇ ਜੋੜੇ ਸੀ ਉਹਨੇ, ਤੇ ਸਾਡੀ ਨਿੱਕੀ ਜੀ ਲਾਪਰਵਾਹੀ ਨਾਲ ਨਾ ਕਿੱਥੇ ਕੰਮ ਪੁੱਜਿਆ।
ਚਲ ਕੋਈ ਗੱਲ ਨਹੀਂ, ਵੇਖਨੇ ਆ। ਪਹਿਲਾਂ 4 ਲੱਖ ਤਾਂ ਹੋ ਗਿਆ ਨਾ, ਤੇ ਜੋਬਨ ਆਪੇ ਲਵਲੀ ਨਾਲ ਗੱਲ ਕਰਦਾ, ਥੋੜੇ ਬਹੁਤੇ ਉਹ ਵੀ ਦਊਗਾ ਤੇ ਕਰਕੇ ਤੁਹਾਨੂੰ ਦੇ ਦਿੰਦੇ ਆ। 2 ਦਿਨ ਉਹਨੇ ਦਿੱਤੇ ਆ ਨਾ, ਤੇ ਕੋਈ ਨੀ, 2 ਦਿਨ ਰੁਕ ਜਾਓ ਤੁਸੀਂ ਵੀ, ਐਵੇਂ ਘਰ 'ਚ ਨਾ ਲੜਾਈ ਪਾਈ ਜਾਓ।
ਉਹ ਕੀ ਰੁਕ ਜਾ ਪਰਮੀਤ ਮੈਂ 2 ਦਿਨ, ਮੇਰਾ ਤੇ ਦਿਮਾਗ ਹੀ ਨਹੀਂ ਕੰਮ ਕਰਨ ਡਿਆ। ਜੇ ਉਦੋਂ ਕਿਤੇ ਮੈਂ ਹੀ ਪੈਸੇ ਸਾਂਭ ਲੈਂਦਾ ਨਾ, ਮੈਂ ਤੇਰੇ ਸਿਰ ਤੇ ਸੁੱਟਦਾ, ਅੱਜ ਆਹ ਦਿਨ ਦੇਖਣੇ ਨਾ ਪੈਂਦੇ ਮੈਨੂੰ।
ਹੁਣ ਪਿਛਲੀਆਂ ਗੱਲਾਂ ਕਰਕੇ ਦੁਬਾਰਾ ਖਾਣੀ ਨਹੀਂ, ਪੈਸਿਆਂ ਦਾ ਹੀ ਹੱਲ ਕਰਨਾ ਪੈਣਾ। ਤੇ ਤੁਸੀਂ ਕਹੋ, ਜੋਬਨ ਨਾਲ ਕਰੋ ਗੱਲ, ਤੇ ਕੋਈ ਗੱਲ ਨੀ, ਮੈਂ ਜੋਤ ਨੂੰ ਪੁੱਛਣੀ ਭਲਾ।
ਚੱਲ।
ਜੋਤ, ਕੀ ਕਰਨ ਦੇ?
ਕੁਛ ਨਹੀਂ ਦੀਦੀ, ਕਰਨਾ ਕੁਰਨਾ ਕੀ ਆ, ਉਹ ਮਿੱਟੀ ਹੋ ਹੀ ਗਈ ਆ ਕੁਛ ਬੀਜਣ ਜੋਗੀ। ਮੇਰਾ ਇਰਾਦਾ ਇਹ 'ਚ ਧਨੀਆ ਮੇਥੀ ਪਾ ਛੜੀਏਗਾ।
ਆਹੋ, ਬੀਜਿਆ ਹੋਏਗਾ, ਸਿਆਲ ਚ ਇਹੀ ਕੰਮ ਆਉਣਾ।
ਆਹੋ।
ਤੇ ਮੈਂ ਤੇਰੇ ਨਾਲ ਗੱਲ ਕਰਨੀ ਵੀ ਨੰਬਰ ਲਿਆ ਸੀ ਜੋਬਨ ਨੂੰ ਪੁੱਛ ਕੇ ਆਸ਼ਰਮ ਵਾਲਿਆਂ ਦਾ?
ਨਹੀਂ ਦੀਦੀ, ਅਜੇ ਕੀਤਾ ਤੇ ਨਹੀਂ ਫੋਨ, ਉਦਾਂ ਮੈਂ ਉਹਨਾਂ ਨੂੰ ਕਹਿ ਦਿੰਦੀ ਆ ਜੇ ਤੁਸੀਂ ਕਹਿੰਦੇ ਜੇ ਤੇ।
ਮੈਂ ਕਹਿੰਦੀ ਜਿਨ੍ਹਾਂ ਦਾ ਫੋਨ ਆਇਆ ਸੀ ਨਾ, ਤੇ ਉਹਨਾਂ ਨੂੰ ਫੋਨ ਕਰਕੇ ਨੰਬਰ ਲੈ ਲਾ, ਕਿਉਂਕਿ ਪੈਸੇ ਹੋਣੇ ਚਾਹੀਦੇ ਜ਼ਰੂਰੀ।
ਉਹ ਤੇ ਫਿਰ ਦੀਦੀ ਦਾ ਹੀ ਆਇਆ ਸੀ, ਦੀਦੀ ਨੂੰ ਪੁੱਛ ਲੈਣੀ ਆ।
ਆਹੋ, ਦੀਦੀ ਨੂੰ ਫੋਨ ਕਰਕੇ ਨਾ ਤੇ ਨੰਬਰ ਲੈ ਲੈਣਾ ਕਿ ਭਾਵੇਂ ਆਪ ਹੀ ਗੱਲ ਕਰੋ ਇੱਕ ਵਾਰੀ, ਪਤਾ ਤੇ ਲੱਗੇ ਪੈਸੇ ਹੈ ਕਿੱਥੇ।
ਚਲੋ ਫਿਰ ਉਹਨਾਂ ਨੇ ਕਿਉਂ ਗੱਲ ਕਰਨੀ ਹੈ, ਅਸੀਂ ਆਪ ਹੀ ਫੋਨ ਨੰਬਰ ਲੈ ਲੈਨੇ ਆ ਤੇ ਆਪ ਹੀ ਇਹਨਾਂ ਨੂੰ ਕਵਾਂਗੇ ਗੱਲ ਕਰ ਲਓ ਤੁਸੀਂ, ਹੁਣ ਕਿਸੇ ਨੂੰ ਵੀ ਕਿੰਨਾ ਕੁ ਭਾਰ ਪਾਈ ਜਾਣਾ।
ਉਹੀ ਮੇਰੇ ਵੀ ਹੁਣ ਆਏ ਸੀ, ਮੇਰੇ ਲਾਗੇ ਦਲਜੀਤ ਆਇਆ ਤੇ ਮੇਰੇ ਨਾਲ ਖਿਜਣ ਡੇ ਸੀ ਕਿ ਪੈਸੇ ਲੱਭਣ ਡੇ, 4 ਲੱਖ ਰੁਪਈਆ ਤਾਂ ਹੋਇਆ ਵਾ ਤੇ ਬਾਕੀ ਹੁਣ 3 ਲੱਖ ਕਿੱਥੋਂ ਕਰਕੇ ਦਈਏ? ਤੇ ਉਹ ਹੁਣ ਲਵਲੀ ਨੂੰ ਕਿਹਾ ਸੀ ਤੇ ਉਹਨੇ ਵੀ ਮਨਾ ਕਰਤਾ। ਤੇ ਮੈਂ ਹੁਣ ਇਹ ਸੋਚਣ ਡਈ ਵੀ ਜੇ ਸਾਨੂੰ ਕਿਤੇ ਉਹੀ ਪੈਸੇ ਮਿਲ ਜਾਣ ਤਾਂ ਆਪਾਂ ਉਹੀ ਚੁੱਕ ਕੇ ਉਹਨੂੰ ਦੇ ਦਈਏ ਤੇ ਨਾ ਹੀ ਫੜੀਏ ਕਿਸੇ ਕੋਲ।
ਆਹੋ, ਗੱਲ ਤੇ ਇਹੋ ਹੀ ਆ, ਪਰ ਪੈਸੇ ਮਿਲਣੇ ਹੁੰਦੇ ਦੀਦੀ ਹੁਣ ਨੂੰ ਮਿਲ ਜਾਣੇ ਸੀਗੇ।
ਪਰ ਮਿਲਣੇ ਵੀ ਕਿੱਦਾਂ ਹੀ, ਸਾਡਾ ਕਿਹੜਾ ਸਿੱਧਾ ਕਨੈਕਟ ਸੀ ਉਹਨਾਂ ਨਾਲ। ਉਹ ਤਾਂ ਉਹਨਾਂ ਦੀਦੀ ਨੇ ਫੋਨ ਕੀਤਾ ਸੀਗਾ ਤੇ ਕੀ ਪਤਾ ਫੋਨ ਕਰੀਏ ਤੇ ਕਿਤੇ ਮਨ ਮੇਰੇ ਪੈ ਹੀ ਜਾਏ ਤੇ ਦੇ ਹੀ ਦੇਣ ਸਾਨੂੰ ਵਾਪਸ।
ਚਲੋ ਇਹ ਤੇ ਗੱਲ ਕੀਤੀ ਹੀ ਆ, ਮੈਂ ਫਿਰ ਵੀ ਲੈ ਕੇ ਨਾ ਦੀਦੀ ਕੋਲ ਨੰਬਰ ਤੇ ਫਿਰ ਤੁਹਾਨੂੰ ਦੱਸਣੀ ਆ।
ਆਹ ਤੇ ਕਰਿਓ ਫੋਨ, ਅੱਜ ਹੀ ਕਰਿਓ, ਦੇਰ ਨਾ ਕਰਿਓ, ਅੱਗੇ ਮੈਂ ਕਿੰਨੇ ਦਿਨ ਹੋ ਗਏ ਉਡੀਕਦੀ ਨੂੰ।
ਕੋਈ ਨਹੀਂ, ਮੈਂ ਕਰਦੀ ਆ ਫੋਨ। ਹੈਂ?
ਹਾਂਜੀ।
ਠੀਕ।
ਜੋਬਨ, ਕਿੱਧਰੋਂ ਆਇਆ?
ਆਉਣਾ ਕਿੱਧਰੋਂ ਆ? ਇਦਾਂ ਹੀ ਡਿਆ ਵਾਂ ਸਾਰਿਆਂ ਦੇ ਤਰਲੇ ਮਾਰਨ ਕਿ ਜੇ ਕੋਈ ਪੈਸਿਆਂ ਵੱਲੋਂ ਹਾਂ ਕਰੇ ਤੇ। ਲਵਲੀ ਵੱਲ ਗਿਆ ਸੀ ਮੈਂ, ਉਹਨੇ ਪੈਰ ਨਿਕਲ ਆਇਆ। ਉਹ ਤੇ ਕਹਿਣ ਡਿਆ, ਕਹਿੰਦਾ ਮੁਖਤਿਆਰ ਵੀ ਆਇਆ ਸੀ ਮੇਰੇ ਵੱਲ ਤੇ ਕਹਿੰਦਾ ਜਦੋਂ ਉਹਨੂੰ ਨਾ ਕਰਦੇ ਤੇ ਕਹਿੰਦਾ ਫਿਰ ਤੇਰੇ ਨਾਲ ਵੀ ਉਹੀ ਗੱਲ ਹੀ ਆਪਣੀ। ਇਹ ਗੱਲ ਕਹੀ ਉਹਨੇ ਮੈਨੂੰ।
ਮੈਂ ਸੱਚ ਪੁੱਛੇ ਨਾ ਤੇ ਮੈਂ ਤੈਨੂੰ ਲਵਲੀ ਵੱਲੋਂ ਹੀ ਕਹਿਣ ਲੱਗਾ ਸੀ ਕਿ ਜੋਬਨ, ਲਵਲੀ ਨਾਲ ਗੱਲ ਕਰੀਂ, ਹੋਈ ਨਹੀਂ ਗੱਲ ਉਹਦੇ ਨਾਲ। ਮੈਂ ਉਹਦੇ ਬਾਰੇ ਪੁੱਛਣ ਲੱਗਾ ਸੀ ਯਾਰ।
ਲਵਲੀ ਵੱਲੋਂ ਤਾਂ ਮੈਂ ਹੋਇਆ।
ਹਾਂ।
ਉਹਨੇ ਤਾਂ ਨਹੀਂ ਪੈਸੇ ਦਿੱਤੇ ਤੇ ਹੁਣ ਵੇਖ ਲਓ ਕਿ ਕਿੱਦਾਂ ਹੋਰ ਕਰਨੀ ਹੈ।
ਯਾਰ, ਉਹ ਆਏ ਦਾ ਸੀ ਦਲਜੀਤ ਤੇ ਉਹ ਬੜਾ ਬੋਲ ਕੇ ਗਿਆ ਸੀ ਵੱਧ ਘੱਟ। ਤੇ 2 ਦਿਨ ਦਾ ਦਿੱਤਾ ਉਹਨੇ ਟਾਈਮ। ਮੈਂ ਕਹਿਣ ਡਿਆ ਸੀ 4 ਲੱਖ ਰੁਪਏ ਜਿਹੜਾ ਇਕੱਠਾ ਹੋਇਆ ਤੇ ਉਹ ਤੂੰ ਲੈ ਜਾ, ਬਾਕੀ ਵੀ ਤੈਨੂੰ ਕਰ ਦਿੰਨੇ ਆ। ਕਹਿੰਦਾ ਨਹੀਂ ਭਾਜੀ, 7 ਲੱਖ ਰੁਪਇਆ ਇਕੱਠਾ ਹੀ ਲੈਣਾ ਈ ਓ ਤੇ 2 ਦਿਨ ਦਾ ਟਾਈਮ ਹੋਰ ਦੇ ਦੇਣਾ।
ਉਹਨੇ ਤਾਂ ਇਕੱਠੇ ਲੈਣੇ ਹੀ ਆ ਪੈਸੇ, ਫਿਰ ਉਹਦੇ ਹੁਣ ਰਕਮ ਆ ਤੇ ਉਹਨੇ ਰਕਮ ਥੋੜੀ ਖਰਾਬ ਕਰਨੀ ਆ। ਹੁਣ ਥੋੜੇ ਹੁਣ ਲੈ ਜਾਊਗਾ, ਥੋੜੇ ਬਾਅਦ 'ਚ ਦਊਗਾ, ਫੇਰ ਮੁੜ ਕੇ ਜੇ ਹੋਏ ਨਾ ਤੇ ਉਹਨੂੰ ਵੀ ਲੱਭਣ ਹੀ ਰਿਹਾ। ਜੇ ਮੁੜ ਕੇ ਵੀ ਨਾ ਹੋਏ ਤੇ ਫਿਰ ਕੀ ਕਰੂਗਾ?
ਯਾਰ ਕਰੀਏ ਹੱਲ ਕੋਈ ਯਾਰ, ਕਿਤੇ ਮਾਰ ਤਰਲਾ ਮੇਰਾ ਭਰਾ ਕਿਸੇ ਦਾ, ਤੇ ਇਦਾਂ ਦੇ ਕੰਮ ਖਰਾਬ ਆ ਆਪਣੇ ਪਿੰਡ ਦੇ ਵਿੱਚ, ਤੈਨੂੰ ਪਤਾ ਉਹਨੇ ਫਿਰ ਤੇ ਬੇਇੱਜ਼ਤੀ।
ਜੇ ਨਹੀਂ ਹੁੰਦਾ ਤਾਂ ਫਿਰ ਮੰਡੀ ਜਾ ਕੇ ਫੜ ਲਈਏ ਨਹੀਂ ਤੇ।
ਆਹੋ ਯਾਰ, ਹੁਣ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਆ।
ਸੋਨੇ ਵਾਲਾ ਕੰਮ ਮੈਨੂੰ ਠੀਕ ਨਹੀਂ ਗਾ ਲੱਗਣ ਡਿਆ। ਮੇਰਾ ਇਰਾਦਾ ਵੀ ਸੋਨਾ ਤੁਸੀਂ ਨਾ ਹੀ ਦਓ, ਕਿਉਂ ਹੁਣ ਵਧੀਆ ਉਹਦਾ ਰੇਟ ਵਧਿਆ ਵਾ ਤੇ ਮੁੜ ਕੇ ਬਣਨਾ ਨਹੀਂ।
ਉਹ ਤੇ ਗੱਲ ਠੀਕ ਹੈ ਯਾਰ, ਫਿਰ ਚੀਜ਼ ਕਿੱਥੇ ਬਣਦੀ ਹੁੰਦੀ ਬਾਅਦ ਵਿੱਚ।
ਤਾਂ ਕਰਕੇ ਮੈਂ ਕਹਿਣਾ ਕੋਈ ਨਹੀਂ, ਜਾ ਕੇ ਫਿਰ ਮੰਡੀਓਂ ਫੜ ਲਿਆਉਂਦੇ ਆ। ਇੱਕ ਦੋ ਜਣਿਆਂ ਨੂੰ ਕਿਹਾ ਵਾ, ਕਹਿੰਦੇ ਸ਼ਾਮਾਂ ਤੱਕ ਦੱਸਦੇ ਆ। ਤੇ ਜੇ ਨਹੀਂ ਹੋਊਗਾ ਨਾ ਤੇ ਸ਼ਾਮੀਂ ਆੜ੍ਹਤੀ ਵੱਲੋਂ ਹੋਣੇ ਜਾ ਕੇ ਫਿਰ ਉਹਨੂੰ ਪੁੱਛ ਲੈਂਦੇ।
ਚੱਲ ਠੀਕ ਆ ਫਿਰ।
ਹਾਂ, ਕੋਈ ਨਹੀਂ, ਵੇਖ ਲੈਂਦੇ ਕਰਕੇ ਹੱਲ ਕੋਈ ਨਾ ਕੋਈ।
ਚੰਗਾ। ਕਿੱਦਾਂ ਕਰੀਏ? ਚਲੋ ਫਿਰ ਆੜ੍ਹਤੀਏ ਕੋਲ ਲੈ ਆਉਂਦੇ ਆ ਜਾ ਕੇ, ਜੇ ਆਪਣੀ ਲੋੜ ਪੂਰੀ ਕਰਨੀ ਅਸੀਂ ਤੇ ਆੜ੍ਹਤੀਏ ਕੋਲ ਫੜਨੇ ਆ। ਜ਼ਰੂਰ ਅਸੀਂ ਤਰਲੇ ਮਾਰਨੇ ਆ ਇੱਧਰ ਉੱਧਰ। ਕੋਈ ਗੱਲ ਨਹੀਂ, ਸ਼ਾਮ ਨੂੰ ਚੱਲਨੇ ਆ ਫਿਰ।
ਵਧੀਆ ਧੋਤੀ ਵੈਸੇ ਮੁੰਡੇ ਨੇ ਗੱਡੀ ਸਾਰੀ।
ਆਜਾ ਦਲਜੀਤ।
ਹਾਂ ਲਵਲੀ, ਕਿੱਦਾਂ?
ਹੋਰ ਸੁਣਾ, ਠੀਕ ਠਾਕ?
ਵਧੀਆ।
ਗੱਡੀ ਧਵਾਉਣ ਆਇਆ ਸੀ?
ਹਾਂ, ਗੱਡੀ ਧੋਣ ਹੀ ਆਇਆ ਸੀ।
ਅੱਛਾ ਅੱਛਾ।
ਮੈਂ ਵਿਹਲੇ ਹੀ, ਅੱਜ ਧਵਾ ਲੈਨੇ ਆ।
ਠੀਕ ਹੈ, ਠੀਕ ਹੈ।
ਹਾਂ।
ਉਹ ਮੋਟਰਸਾਈਕਲ ਬੜਾ ਲਿਬੜਿਆ, ਮੈਂ ਚੱਲ ਧਵਾ ਲਿਆਉਂਦੇ ਆ। ਉਹ ਰਾਹ ਤੈਨੂੰ ਪਤਾ ਖਰਾਬ ਸਾਡੇ ਵਾਲਾ।
ਆਹ, ਇਹ ਤੇ ਗੱਲ ਹੈਗੀ ਆ।
ਮਿੱਟੀ ਬੜੀ ਚੜ੍ਹ ਜਾਂਦੀ ਆ।
ਸਹੀ ਗੱਲ ਵਾ।
ਉਹ ਤੀਜੇ ਚੌਥੇ ਦਿਨ ਫਿਰ ਧਵਾਉਣਾ ਪੈਂਦਾ ਵਾ ਸਾਨੂੰ।
ਆਹ, ਉਹਦਾ ਰਸਤਾ ਜ਼ਿਆਦਾ ਹੀ ਗੰਦਾ ਵਾ।
ਹੋਰ ਸੁਣਾ, ਘਰੇ ਸਭ ਠੀਕ ਠਾਕ?
ਉਹ ਠੀਕ ਕਾਹਦਾ ਹੋਣਾ ਵਾ ਯਾਰ।
ਕਿਉਂ?
ਉਹੀ ਤੈਨੂੰ ਪਤਾ ਹੀ ਆ, ਉਹ ਪੈਸੇ ਵਾਲੀ ਗੱਲ ਉਹੀ ਯਾਰ।
ਉਹ ਅਜੇ ਮਿਲੇ ਨਹੀਂ ਤੈਨੂੰ?
ਉਹ ਕਿੱਥੇ ਮਿਲਣੇ ਯਾਰ ਪੈਸੇ।
ਤੇਰਾ ਭਲਾ ਹੋ ਜੇ, ਉਹਨੂੰ ਤੇ ਹਫ਼ਤਾ ਡੇਢ ਹਫ਼ਤਾ ਹੋ ਗਿਆ ਇਸ ਗੱਲ ਨੂੰ।
ਉਹ ਪਤਾ ਨਹੀਂ ਯਾਰ, ਘਰ ਜਾਈਏ ਕਦੀ ਕੋ ਹੁਣ ਕਹਿਣ ਡਿਆ ਸੀ 4 ਲੱਖ ਲੈ ਲਓ, 3 ਲੱਖ ਬਾਅਦ ਚ ਦੇ ਦਾਂਗੇ।
ਉਹ ਚਾਰ ਚੂਰ ਨਾ ਲਈਂ, ਐਦਾਂ ਤੂੰ ਫਸ ਜਾਣਾ ਈ ਓ।
ਉਹ ਮੈਂ ਉਦੋਂ ਮਨਾ ਕਰਤਾ ਮੈਂ ਉਹਨੂੰ ਉਦੋਂ ਮਨਾ ਕਰਤਾ ਸੀ।
ਇਕੱਠੇ ਦੋ ਮੈਨੂੰ ਪੈਸੇ। ਹਾਂ।
ਮੈਂ ਪੈਸੇ ਦੇਣੇ ਆ ਨਾ ਇਕੱਠੇ ਦੋ, ਨਹੀਂ ਤੇ ਮੈਂ ਲੈਣੇ ਨਹੀਂ।
ਤੂੰ ਕਿੱਥੇ ਫਸ ਗਿਆ ਯਾਰ ਇਹਨਾਂ ਨਾਲ ਕਿਤੇ ਕਮੇਟੀ ਪਾ
ਯਾਰ ਪਤਾ ਨਹੀਂ ਮੇਰੇ ਕੋਲ ਐਵੇਂ ਗਲਤੀ ਹੋ ਗਈ ਹੈ। ਉਹ ਮੰਮੀ ਕਹਿੰਦੀ ਸੀ ਇੱਧਰ ਕਮੇਟੀਆਂ ਪਾ ਲਿਆ ਕਰੋ, ਮੈਂ ਪਾ ਲਈ ਆ ਕੇ।
ਮੇਰੀ ਗੱਲ ਸੁਣ, ਰਕਮ ਥੋੜ੍ਹੀ ਨਹੀਂ ਆ, 7 ਲੱਖ ਰੁਪਈਆ ਵਾ, 5 ਰੁਪਈਆਂ ਦੀ ਆ।
ਯਾਰ ਕਰਾਂ ਤੇ ਕਰਾਂ ਕੀ ਦੱਸੋ, ਮੈਂ ਤਾਂ ਫਸ ਗਿਆ ਵਾਂ। ਇਹ ਕੰਮ 'ਚ ਕੇਸ ਨਹੀਂ ਹੁੰਦਾ ਕਮੇਟੀ ਵਾਲੇ ਕੰਮ 'ਚ।
ਅੱਛਾ।
ਮੈਂ ਉਹਨੂੰ ਕੱਲ੍ਹ ਕਹਿ ਕੇ ਆਇਆ ਸੀ, ਚਾਰ ਬੰਦੇ ਤੇਰੇ ਘਰ ਲੈ ਕੇ ਆਊਂਗਾ, ਸ਼ਰਮ ਤੇ ਆਊਗੀ ਨਾ ਮਾੜੀ ਮੋਟੀ ਹੁਣ।
ਆਹੋ, ਇਹਦੀ ਬੇਇੱਜ਼ਤੀ ਕਰਕੇ ਆਓ।
ਉਹ ਕਰਨੀ ਪੈਣੀ, ਹੋਰ ਕਰਨਾ ਕੀ ਆ ਯਾਰ, ਮੈਂ ਤਾਂ ਦੁਖੀ ਕਰ ਮਾਰਿਆ ਇਹਨਾਂ ਨੇ।
ਚੰਗੀ ਕਮੇਟੀ ਪਾਈ ਉਹ ਬਿਪਤਾ ਨੂੰ ਫੜਿਆ ਤੂੰ ਦੱਸ।
ਉਹ ਹੋਰ ਕੀ ਯਾਰ, ਪੈਸੇ ਵੀ ਸਾਰੇ ਦਿੱਤੇ ਆ, ਲਾਸਟ ਕਮੇਟੀ ਮੇਰੀ ਸੀ।
ਵੇਖ ਲਾ ਇੱਕ ਦੋ ਦਿਨ ਹੋਰ।
ਉਹ ਵੇਖਾਂ ਹੁਣ ਕੀ ਯਾਰ, ਤਰਲੇ ਹੀ ਮਾਰਨੇ ਫਿਰ, ਹੋਰ ਕੀ ਕਰਨਾ ਵਾ।
ਤੇ ਬਾਕੀ ਇਹ ਜਿਹੜਾ ਤੈਨੂੰ ਦੇਣ ਡਿਆ ਨਾ ਪੰਪ ਤੇ 4 ਲੱਖ ਲੈ ਜਾ ਤੇ 3 ਲੱਖ ਲੈ ਜਾ, ਉਹ ਨਾ ਲਿਆਈਂ, ਮੁੜ ਕੇ ਨਹੀਂ ਤੈਨੂੰ ਮਿਲਣਾ ਕੱਖ ਵੀ।
ਉਹ ਨਹੀਂ ਨਹੀਂ, ਇਹ ਕੰਮ ਕਰਨਾ ਹੀ ਨਹੀਂ ਆਪਾਂ।
ਆਹੋ।
ਇਹ ਮੈਂ ਕੱਲ੍ਹ ਹੀ ਮਨਾ ਕਰਤਾ ਹੁਣ।
ਭਾਵੇਂ ਹਫ਼ਤਾ ਹੋਰ ਲੇਟ ਦੇ ਦੇਣ, ਪਰ ਲਿਆਈਂ ਰਕਮ ਸਾਰੀ।
ਹੋਰ ਕੀ ਆ ਯਾਰ।
ਆਹੋ।
ਇਹਨਾਂ ਦੇ ਹੱਡਾਂ ਚੋਂ ਕੱਢੂੰਗਾ ਮੈਂ।
ਵਿਆਜ ਲਈਂ ਇਹਨਾਂ ਕੋਲ।
ਤੇ ਲੈਣਾ ਹੀ ਆ, ਜੇ ਮੈਨੂੰ ਪਿਆ ਵਾ ਤੇ ਇਹਨਾਂ ਕਰਕੇ ਪਿਆ ਵਾ।
ਉਹ ਤੂੰ ਵੇਖ ਲੈ ਦੋ ਚਾਰ ਦਿਨ, ਨਹੀਂ ਨਾ ਮੰਨਦੇ ਤੇ ਮੈਂ ਵੀ ਤੇਰੇ ਨਾਲ ਚੱਲੂੰਗਾ ਜਦੋਂ ਬੰਦੇ ਇਕੱਠੇ ਕਰਨੇ ਆ ਤੇ ਇਹਨਾਂ ਦੀ ਲਾਹ ਪਾ ਕਰਕੇ ਆਵਾਂਗੇ।
ਚੱਲ ਕੋਈ ਨਹੀਂ, ਇਦਾਂ ਹੀ ਕਰ ਲਾਂਗੇ ਫਿਰ।
ਆਹੋ, ਤੂੰ ਮੈਨੂੰ ਕੋਈ ਨਹੀਂ, ਜੋਬਨ ਵੀ ਮੇਰਾ ਵਾਕਫ ਵਾ, ਉਹਨੂੰ ਮੈਂ ਕਹੂੰਗਾ ਵੀ ਭਰਾ ਇਹ ਦਵਾਈਆਂ ਬੜੀਆਂ ਡਾਉਣ ਡਿਆ ਵਾ, ਤੁਹਾਡੀ ਬੇਇੱਜ਼ਤੀ ਬੜੀ ਹੋਣ ਡਈ ਆ ਪਿੰਡ ਦੇ ਵਿੱਚ, ਇਹਦੇ ਪੈਸੇ ਦਓ।
ਤੈਨੂੰ ਫੋਨ ਕਰ ਦੂੰਗਾ, ਠੀਕ ਆ। ਦੱਸ ਦੀਂ ਮਾੜਾ ਜਿਹਾ ਉਹਨੂੰ, ਚੰਗਾ।
ਕੋਈ ਨਹੀਂ, ਉਹਦੇ ਮੈਂ ਕੰਨਾਂ ਰਾਹੀਂ ਕੱਢਣਾ ਵਾ।
ਚੱਲ ਆਇਆ ਧਵਾ ਲਾ ਮੋਟਰਸਾਈਕਲ ਫਿਰ, ਆ ਜਾ।
ਕੋਈ ਨਹੀਂ, ਤੇਰੀ ਧੋਤੀ ਗਈ ਆ ਗੱਡੀ।
ਆ ਗਏ ਤੁਸੀਂ?
ਆ ਗਏ ਪਰਮੀਤ।
ਇਹ ਜੋਬਨ ਨਾਲ ਕੀਤੀ ਗੱਲ ਫਿਰ?
ਜੋਬਨ ਨਾਲ ਕੀਤੀ ਆ ਗੱਲ।
ਅੱਛਾ, ਕੀ ਕਹਿੰਦਾ?
ਤੇ ਜੋਬਨ ਕਹਿੰਦਾ ਕਿ ਉਧਰੋਂ ਨਾ ਹੀ ਆ।
ਲਵਲੀ ਨੇ ਨਹੀਂ ਦਿੱਤੇ?
ਨਹੀਂ, ਜੋਬਨ ਕਹਿੰਦਾ ਕਿ ਉਹ ਕਹਿੰਦਾ ਕਿ ਤੇਰੇ ਤੋਂ ਪਹਿਲਾਂ ਵੱਡਾ ਵੀ ਆਇਆ ਦਾ ਸੀ।
ਅੱਛਾ।
ਤੇ ਮੈਂ ਉਹਨੂੰ ਦੱਸੀ ਸਾਰੀ ਗੱਲ ਤੇ ਮੁਸ਼ਕਲ ਹੀ ਆ। ਤੇ ਜੋਬਨ ਆਪ ਕਹਿਣ ਡਿਆ ਸੀ, ਕਹਿੰਦਾ ਵੀ ਉਹਨੂੰ ਕਹਿਣ ਦੀ ਕੋਈ ਲੋੜ ਨਹੀਂ ਤੇ ਨਾ ਹੀ ਸੋਨਾ ਦਿਓ ਤੁਸੀਂ।
ਅੱਛਾ।
ਗੱਲ ਤੇ ਜੋਬਨ ਦੀ ਪਰਮੀਤ ਸਿਆਣੀ ਆ ਵੀ ਸੋਨਾ ਇੱਕ ਵਾਰੀ ਦੇ ਤਾ ਨਾ, ਮੁੜ ਕੇ ਸਾਡੇ ਕੋਲ ਲਿਆ ਨਹੀਂ ਜਾਣਾ।
ਮੈਂ ਵੀ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਗੱਲ ਕੀ, ਤੇ ਗੱਲ ਧਿਆਨ ਨਾਲ ਸੁਣਿਓ ਮੇਰੀ, ਕਿ ਜਿੱਦਣ ਕਮੇਟੀ ਵਾਲੇ ਪੈਸੇ ਲਿਆਂਦੇ ਸੀ ਨਾ ਤੁਸੀਂ, ਤੇ ਉਦੋਂ ਅਗਲੇ ਦਿਨ ਨਾ ਆਸ਼ਰਮ ਵਾਲੇ ਆਏ ਸੀ ਕੱਪੜੇ ਲੈਣ ਵਾਸਤੇ, ਬਿਸਤਰੇ ਬੁਸਤਰੇ ਜੇ ਕੋਈ ਵਾਧੂ ਸਮਾਨ ਹੈਗਾ ਤਾਂ ਉਹ ਲੈਣ ਵਾਸਤੇ। ਤੇ ਉਹ ਲਾਗੇ ਦੀਦੀ ਸੀ ਤੇ ਉਹਨਾਂ ਨੇ ਵੀ ਦਿੱਤੇ ਸੀ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ। ਤੇ ਉਹ ਆਪਾਂ ਫਿਰ ਕੱਪੜੇ ਕੱਢ ਕੇ ਦਿੱਤੇ ਸੀ ਉਹਨਾਂ ਨੂੰ।
ਅੱਛਾ।
ਕੰਬਲ ਕੁੰਬਲ ਸੀ ਇੱਕ ਦੋ ਤੇ ਥੋੜ੍ਹੇ ਬਹੁਤ ਕੱਪੜੇ ਸੀ ਪੁਰਾਣੇ ਜਿਹੜੇ, ਉਹ ਦਿੱਤੇ ਸੀ। ਤੇ ਮੈਂ ਸੋਚਣ ਡਈ ਮੈਂ ਕਿਤੇ ਉਹਨਾਂ ਕੱਪੜਿਆਂ ਦੇ ਨਾਲ ਤਾਂ ਨਹੀਂ ਚਲੇ ਗਏ ਕਿਤੇ।
ਪਰਮੀਤ, ਇੰਨਾ ਤੇ ਮੈਨੂੰ ਵੀ ਪਤਾ ਸੀ, ਮਾੜਾ ਜਿਹਾ ਲੱਗਾ ਸੀ ਪਤਾ ਕਿ ਤੁਸੀਂ ਕੱਪੜੇ ਭੇਜੇ ਆ ਆਸ਼ਰਮ ਵਾਲਿਆਂ ਨੂੰ।
ਹਾਂਜੀ।
ਤੇ ਮੇਰੇ ਦਿਮਾਗ 'ਚ ਇਹ ਗੱਲ ਨਹੀਂ ਆਈ ਉਦਣ ਦੀ। ਤੇ ਘਰ ਆਏ ਸੀ ਇੱਥੇ ਸਾਡੇ, ਆਪਣੇ ਘਰ ਆਏ ਸੀ ਉਹ?
ਆਹੋ, ਘਰ ਹੀ ਆਏ ਸੀ, ਸਮਾਨ ਆਪਾਂ ਦਿੱਤਾ ਸੀ ਨਾ ਪਾ ਕੇ।
ਅੱਛਾ, ਕਿੰਨੇ ਜਣੇ ਸੀ?
ਹੁਣ ਸਿੱਧਾ ਕਵਾਂਗੇ ਤਾਂ ਉਹਨਾਂ ਨੇ ਕਹਿਣਾ ਸਾਡੇ ਤੇ ਸ਼ੱਕ ਕਰਨ ਡੇ।
ਕਿੰਨੇ ਜਣੇ ਸੀ?
ਹੈ ਸੀ ਤਿੰਨ ਚਾਰ ਜਣੇ। ਦੋ ਤਿੰਨ ਬੀਬੀਆਂ ਸੀ ਤੇ ਦੋ ਭਾਈ ਸੀ ਨਾਲ।
ਠੀਕ ਆ।
ਆਹੋ, ਤੇ ਮੈਨੂੰ ਲੱਗਾ ਕਿਤੇ ਉਹਨਾਂ ਦੇ ਹੱਥ ਨਾ ਲੱਗ ਗਏ ਹੋਣ। ਤੇ ਇੱਕ ਵਾਰੀ ਮੈਂ ਕਿਹਾ ਤੁਸੀਂ ਪਤਾ ਕਰੋ ਭਲਾ ਕਿ ਆਸ਼ਰਮ ਹੈ ਕਿਹੜਾ ਸੀ।
ਗੱਲ ਤੇ
ਕਿਉਂਕਿ ਅੱਗੇ ਵੀ ਆਉਂਦੇ ਰਹੇ ਨਾ ਇੱਥੇ, ਤੇ ਪਤਾ ਹੋਣਾ ਹੀ ਹੈ ਕਿਸੇ ਨੂੰ ਨਾ ਕਿਸੇ ਨੂੰ ਪਿੰਡ 'ਚ।
ਗੱਲ ਪਰਮੀਤ ਤੇਰੀ ਠੀਕ ਆ, ਕਿਉਂ ਅਸੀਂ ਇੱਕ ਦੂਸਰੇ ਨੂੰ ਬੁਰੇ ਬਣਦੇ ਤੇ ਇੱਕ ਦੂਜੇ ਕੋਲੋਂ ਕਿਤੇ ਉਹਦਾ ਨਾਂ ਲਾਤਾ, ਕਿਤੇ ਉਹਦਾ ਨਾਂ ਲਾਤਾ। ਇਹ ਗੱਲ ਤੇ ਸਾਡੇ ਦਿਮਾਗ 'ਚ ਆਈ ਨਹੀਂ।
ਮੈਂ ਵੀ ਕੱਲ੍ਹ ਦੀ ਇਹੀ ਸੋਚਣ ਡਈ ਤੇ ਜੋਤ ਨੂੰ ਵੀ ਕਿਹਾ ਸੀ, ਮੈਂ ਨੰਬਰ ਲੈ ਭਲਾ ਉਹਨਾਂ, ਜੇ ਦੀਦੀ ਦਾ ਫੋਨ ਆਇਆ ਨਾ, ਮੈਂ ਉਹਨਾਂ ਕੋਲ ਸ਼ਾਇਦ ਨੰਬਰ ਹੋਇਆ ਉਹਨਾਂ ਦਾ ਤੇ ਪਤਾ ਕਰ ਲੈਂਦੇ।
ਤੇ ਲਿਆ ਜੋਤ ਨੇ ਨੰਬਰ?
ਕਹਿੰਦੀ ਮੈਂ ਕਰਾਂਗੀ ਪਤਾ, ਹਜੇ ਮਿਲਿਆ ਨਹੀਂਗਾ।
ਪਰਮੀਤ, ਹੁਣ ਆਸ਼ਰਮ ਤੇ ਬਥੇਰੇ ਆ, ਪੱਕਾ ਪਤਾ ਲੱਗੇ ਨਾ ਵੀ ਕਿਹੜੇ ਆਸ਼ਰਮ ਵਾਲੇ ਸੀ।
ਨਹੀਂ, ਉਹ ਪਹਿਲਾਂ ਵੀ ਆਉਂਦੇ ਰਹੇ ਨਾ ਇੱਥੇ।
ਚਲੋ ਕੋਈ ਗੱਲ ਨਹੀਂ ਪਰਮੀਤ, ਮੈਂ ਕਰਨਾ ਪਤਾ, ਜੇ ਤੇ ਮਿਲ ਜਾਣ ਪੈਸੇ ਤੇ ਚੰਗੀ ਗੱਲ ਆ।
ਆਹੋ, ਨਹੀਂ, ਮੈਂ ਵੀ ਉਹੀ ਕਹਿਣ ਡਈ ਨਾ, ਪਤਾ ਨਹੀਂ ਉੱਥੇ ਹੈਗੇ ਆ ਕਿ ਨਹੀਂ ਹੈਗੇ, ਪਰ ਆਪਣਾ ਸ਼ੱਕ ਇੱਕ ਵਾਰੀ ਕੱਢ ਲਓ।
ਚੱਲ ਕੋਈ ਨਹੀਂ, ਮੈਂ ਕਰਨਾ ਪਤਾ ਪਿੰਡੋਂ, ਠੀਕ ਆ?
ਚਲੋ ਠੀਕ।
ਚਲੋ।